ਹਾਂਜੀ ਕਿਸਾਨ ਵੀਰੋ ਸਵਾਗਤ ਹੈ ਤੁਹਾਡਾ ਆਪਣੇ YouTube ਚੈਨਲ ਬਾਵਡੇਰੀ ਫਾਰਮ ਦੇ ਉੱਤੇ ਜੀ ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਨੱਕੇ ਛੇੜ ਲਈ ਲੈ ਕੇ ਆਏ ਹਾਂ ਉਹਨਾਂ ਵਿੱਚੋਂ ਤਿੰਨ ਤਾਂ ਕਟੀਆਂ ਤੇ ਇੱਕ ਝੋਟੀ ਆ ਗੱਭਣਾ ਉਸ ਦਿਨ ਲੈਂਦੀ ਹੈ ਜੀ ਤੇ ਆਜੋ ਆਪਾਂ ਕਰਦੇ ਆਂ ਬਾਈ ਜੀ ਨਾਲ ਗੱਲਬਾਤ ਹਾਂਜੀ ਬਾਈ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਵੀਰੇ ਬਈ ਆਪਣੇ ਘਰ ਦੀਆਂ ਝੋਟੀਆਂ ਹਨ ਵੈਸੇ ਘਰ ਦੀਆਂ ਵੀਰੇ ਕਰ ਲਈਆਂ ਆਪਣੀਆਂ ਜਿਸ ਘਰ ਚੋਂ ਆਪਾਂ ਵੀਡੀਓ ਬਣਾ ਰਹੇ ਆਂ ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ ਚੰਗੀ ਬਰੀਡ ਤੇ ਬਾਈ ਕੰਮ ਕਰਦਾ ਟੌਪ ਦੀ ਜੇ ਆਪਾਂ ਗੱਲ ਕਰੀਏ ਨਾ ਸਾਰੀ ਬਰੀਡ ਚੰਗੀ ਆ ਬਾਈ ਕੋਲੇ। ਹਾਂ ਨੈਸਟ ਪ੍ਰੋਬਲਮ ਆ ਬਾਈ ਨੂੰ ਤਾਂ ਹੀ ਕਰਕੇ ਬਾਈ ਕਹਿੰਦਾ ਮੈਂ ਵੇਚ ਰਿਹਾ। ਬਾਈ ਨਾਮ ਤੇ ਡਰੈਸ ਬੋਲ ਦਿਓ ਆਪਣਾ। ਨਾਮ ਮੇਰੇ ਪ੍ਰੇਮ ਸਿੰਘ ਆ ਪਿੰਡ ਭੂਤਣਾ ਜ਼ਿਲ੍ਹਾ ਬਰਨਾਲਾ ਤਹਿਸੀਲ ਤਪਾ ਠੀਕ ਆ ਬਾਈ। ਨੇੜੇ ਕਿਹੜਾ ਪਿੰਡ ਰਹਿ ਜਾਂਦਾ ਵੀਰੇ? ਟੱਲੇ ਵਾਲਾ ਬਖਤਗੜ ਠੀਕ ਆ। ਤੇ ਆਪਾਂ ਨੂੰ ਜ਼ਿਲ੍ਹਾ ਬਰਨਾਲੀ ਪੈਂਦਾ ਨਾ ਮੈਲ ਨੰਬਰ ਬੋਲ ਦਿਓ ਵੀਰੇ। 9463340639 ਠੀਕ ਆ ਬਾਈ ਇਹ ਬਾਈ ਦਾ ਕੰਟੈਕਟ ਨੰਬਰ ਆ ਬਾਕੀ ਸਕਰੀਨ ਤੇ ਚੱਲ ਰਿਹਾ ਨੋਟ ਕਰ ਲਓ ਜੀ। ਬਾਈ ਜਿਹੜੀ ਆਪਾਂ ਸਾਹਮ ਇਹ ਪਹਿਲੋਂ ਸੁੰਦੀ ਆ ਵੀਰੇ ਨੀਲੀ ਰਵੀ ਆ ਇਹ ਠੀਕ ਆ ਇਹ ਲੰਡੇ ਸਾਂ ਦੀ ਧੀ ਆ ਇਹ ਠੀਕ ਆ ਲੰਡੇ ਸਾਂ ਦੀ ਧੀ ਆ ਹਾਂ ਇਹਦੇ ਗਾਹਾਂ ਵੀਰੇ ਕਿਹੜਾ ਸ਼ਿਮਲ ਲੱਗਿਆ ਇਹਦੇ ਪਾਰਸ ਦਾ ਟੀਕਾ ਲੱਗਿਆ ਵੀਰੇ ਹਰਿਆਣੇ ਦਾ ਸੌਣ ਠੀਕ ਆ ਪਲੂਨ ਸੁੰਦੀ ਆ ਨਾ ਹਾਂਜੀ ਪਲੂਨ ਠੀਕ ਆ ਉਹ ਠੰਡੀ ਸੀ ਲਾ ਵੀਰੇ ਪੂਰੀ ਵੀਰੇ ਓਕੇ ਇੱਕ ਮਿੰਟ ਠੀਕ ਆ ਵੀਰੇ ਅਬ ਫੇਸ ਕੁਆਲਿਟੀ ਬਾਈ ਨੇੜੇ ਤੇ ਚੈੱਕ ਕਰਾ ਦੇਣਾ ਸਿੰਘਾਂ ਦੀ ਕੁਆਲਿਟੀ ਬਹੁਤ ਚੰਗੀਆਂ ਨੀਲੀ ਰਵੀ ਚ ਪੈ ਜਾਂਦੀ ਆ ਸਿੰਘ ਬਾਈ ਚੈੱਕ ਕਰ ਲਓ ਨੇੜੇ ਮੋੜਾ ਬਾਕੀ ਕੱਦ ਠੀਕ ਆ ਨਰੋਈ ਨਿਗਰ ਫੋਲਕ ਨਹੀਂ ਬਾਈ ਥਾਂ ਚੈੱਕ ਕਰ ਲਓ ਬਈ ਮੁੱਠੀ ਵਾਲਾ ਥਾਣਾ ਕੱਲਾ ਕੱਲਾ ਥਾਣਾ ਨਿਖੜਮਾ ਥਾਣਾ ਤੇ ਬਈ ਮਦਰ ਦਾ ਕਿੰਨਾ ਕੁ ਰਿਕਾਰਡ ਸੀ ਦੱਦਾ ਮਦਰ ਦਾ ਵੀਰੇ 18 17 ਕਿਲੋ 18 ਨਾਰਮਲ ਸੇਵਾ ਤੇ 17 18 ਕਿਲੋ ਸੀ 17 18 ਲੀਟਰ ਬਾਈ ਕਹਿੰਦਾ ਨਾਰਮਲ ਸੇਵਾ ਤੇ ਇਹਦੀ ਮਦਰ ਨੇ ਤਾਂ ਉਹਦੇ ਦਿੱਤਾ ਬਾਕੀ ਬਈ ਪਿੱਛੇ ਤੋਂ ਚੌੜੀ ਚੂੜੀ ਚੈੱਕ ਕਰ ਲਓ ਫੋਲਾ ਤੋੜ ਕੇ ਆਪਾਂ ਜਰੂਰ ਦਿਖਾਉਣੀ ਸੀ ਥੋੜਾ ਜਿਹਾ ਮਤਲਬ ਕਿ ਥਾਂ ਪਟਣੀਆਂ ਇੱਕ ਭੱਜਣੀਆਂ ਥੋੜਾ ਜਿਹਾ ਕੈਮਰੇ ਤੋਂ ਚੱਕ ਦਿਆਂ ਤੇ ਥਾਣਾ ਪੱਧਾਰੇ ਚੈੱਕ ਕਰਾ ਦਿੰਨਾ ਬਹੁਤ ਕਮਾਲ ਦਾ ਥਾਣਾ ਬਣਦੀਆਂ ਦਾ ਬਹੁਤ ਹੋਣੀਆਂ ਰਵੇ ਦੀਆਂ ਹਨਾ ਹਾਂਜੀ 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 ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ ਕੋਈ ਇੱਕ ਵੀ ਕਿਸੇ ਵੀ ਆ ਤਰਾ ਨਹੀਂ ਹੈ ਅੱਖਾਂ ਤੋਂ ਲੈ ਕੇ ਸਾਰਾ ਹਾਂ ਬਈ ਸਹੀ ਗੱਲ ਆ ਨੀਲੀ ਰਵੀ ਵਾਲੇ ਨਾਲ ਫੁੱਲ ਡੱਬਾ ਜਿਹਾ ਆਪਾਂ ਕਹਿ ਦਈਏ ਅੱਖਾਂ ਚੈੱਕ ਕਰ ਸਕਦੇ ਹਾਂ ਸਿੰਗਾ ਦੀ ਕੁਆਲਿਟੀ ਚੈੱਕ ਕਰ ਸਕਦੇ ਹਾਂ ਨੇੜੇ ਮੋੜੀ ਆ ਤੇ ਬਈ ਕਿੰਨੇ ਕੁ ਦੋਦ ਤੋਂ ਸਟਾਰਟਿੰਗ ਕਰੂਗੀ ਇਹ ਇਹ ਵੀਰੇ 12-13 ਲੀਟਰ ਤੋਂ ਸਟਾਰਟਿੰਗ ਹੋਊਗੀ ਠੀਕ ਆ ਬਾਈ ਕਿ ਨਾ 12 13 ਲੀਟਰ ਤੋਂ ਮਤਲਬ ਕਿ ਪਲੂਨ ਦੇ ਦੂਏ ਨਾ ਹਾਂਜੀ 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 ਠੀਕ ਆ ਬਾਕੀ ਬਾਈ ਨੇ ਦੱਸਿਆ ਆਪਾਂ ਨੂੰ ਸੀਮਣ ਵੀ ਚੰਗਾ ਲਗਾਉਂਦਾਗਾ ਬਾਈ ਆਪ ਨੂੰ ਕੋਈ ਆਪਣੀਆਂ ਨਮਾਈਆਂ ਵੀ ਨਹੀਂ ਚਮਕਾ ਕੇ ਨਹੀਂ ਖੜਾਈਆਂ ਵੀ ਹੈਗੀਆਂ ਵੀ ਉਦਾਂ ਹੀ ਖੜੀਆਂ ਜਿਵੇਂ ਲਿਬੜੀਆਂਆਂ ਵੀ ਆ ਬੱਸ ਹਾਂ ਬਾਈ ਤੁਹਾਨੂੰ ਵੀ ਦੀਨਿੰਗਾ ਨੇ ਹਾਂ ਬਾਈ ਦੀਨਿੰਗਾ ਸਹੀ ਗੱਲ ਆ ਬਾਕੀ ਬਾਈ ਮੇਨ ਗੱਲ ਥਣ ਚੈੱਕ ਕਰ ਲੋ ਜਿਵੇਂ ਪਲੂਨ ਸੁੰਦੀਆਂ ਐ ਲੱਗਦੀ ਨਹੀਂ ਕਰਨ ਵਾਲੀ ਐ ਲੱਗਦੀ ਜਿਵੇਂ ਦੂਜਾ ਸੂਰ ਸੁੰਦੀ ਹੋਵੇ ਇੰਨਾ ਥਣ ਚੰਗਾ ਤਿਆਰ ਕਰਿਆ ਵਗਾ ਥੋੜਾ ਕੈਮਰੇ ਤੋਂ ਜ਼ਰੂਰ ਚੱਕ ਦੀਆ ਕੱਲਾ ਕੱਲਾ ਬਾਈ ਥਾਣਾ ਪੂਰੀ ਵਿਥੀ ਤੇ ਥਣ ਲੱਗਿਆ ਬਾਈ ਚੱਕਰਾ ਦੇਣਾ ਲੈ ਚੱਕਰ ਲਓ ਬਹੁਤ ਚੰਗਾ ਥਣ ਲੱਗਿਆ ਪਗਾ ਤੇ ਬਾਈ ਫਿਰ ਕੀ ਮੁੱਲਾ ਜਾਇਜ਼ ਮੁੱਲ ਵੀਰੇ ਫੋਨ ਤੇ ਕਰ ਲਾਂਗੇ ਮੁੱਲ ਜਾਇਜ਼ ਹੀ ਹੋਊਗਾ ਹਾਂਜੀ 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 ਠੀਕ ਆ ਬਾਈ ਬਸ ਜਾਇਜ਼ ਹੀ ਕਰਾਂਗੇ ਵੀਰੇ ਯਾਰ ਆਪਾਂ ਤਾਂ ਵੇਚਣੇ ਕਰ ਕੀ ਹਨਾ ਹਾਂ ਬਾਈ ਬਾਈ ਕਹਿੰਦੇ ਵੇਚਣੇ ਕਰਕੇ ਮੁੱਲ ਆਪਾਂ ਜਮਾ ਜਾਇਜ਼ ਹੀ ਕਰਾਂਗੇ ਮੇਨ ਗੱਲ ਬਾਈ ਇਹ ਆ ਬਾਈ ਦਾ ਕੋਈ ਵਪਾਰ ਦਾ ਕੰਮ ਨਹੀਂ ਘਰੇਲੂ ਵੀਰ ਕੋਲੇ ਸਾਰੇ ਪਸ਼ੂ ਆ ਅੱਗੇ ਬਾਈ ਦੋ ਨੰਬਰ ਤੇ ਇਹ ਛੋਟੀ ਦੀ ਕਿੰਨੀ ਕਮਰਾ ਕੱਟੀ ਦੀ ਇਹ 1.5 ਸਾਲ ਦੀਆਂ ਵੀਰੇ 1.5 ਤੋਂ ਮਤਲਬ ਕੋਈ ਮਹੀਨਾ ਵੱਧਾ ਕੋਈ ਘੱਟ ਆ ਬਸ ਐ ਜਿੰਨੀ ਚੱਰੀ ਸਾਰੇ ਐ ਜੀਏ ਨੇ ਇਹ ਠੀਕ ਐ ਇੰਨੇ ਇੰਨੇ ਉਮਰੀਏ ਹਾਂ ਜੇ ਇੰਨੀ ਉਮਰ ਦੀਆਂ ਹੀ ਨੇ ਹਾਂ ਤੇ ਬਾਈ ਜਿਹੜੀ ਆਪਾਂ ਪਹਿਲੇ ਨੰਬਰ ਤੇ ਮਤਲਬ ਦੂਜਾ ਨੰਬਰ ਆ ਕੱਟੀ ਇਹ ਦੇਖ ਰਹੇ ਹਾਂ ਕਿੰਨੇ ਕ ਟਾਈਮ ਦੀ ਉਮਰ ਆ ਇਹਦੀ ਸਹੀ ਇਹ 1.5 ਸਾਲ ਦੀ ਆ ਵੀਰੇ ਠੀਕ ਆ ਤੇ ਕਿਹੜੇ ਸੀਮੰਟ ਦੀ ਆ ਭਰਾ ਇਹ ਸੀਮੰਟ ਹੈਗੀ ਐ M51 ਦੀ ਐ M51 ਸਾਰੇ HCLDV ਦਾ ਪਾ ਸੀਮੰਟ ਵਰਤਦੇ ਆ ਕੰਟੇਨਰ ਆਪਣਾ ਆਪਦੇ ਕੋਲੇ ਸੀਗਾ ਠੀਕ ਆ ਤੇ ਡਾਕਟਰ ਨਾਲ ਮੈਂ ਗੱਲ ਕਰਾ ਦੂੰ ਕੰਟੇਨਰ ਮ ਚੀਕਾ ਵੀਰੇ ਤੇ ਬਈ ਆਪਾਂ ਝੋਲੀ ਚੈੱਕ ਕਰਾ ਨਾ ਥਣ ਚਾਰੀ ਹੈ ਵੀਰੇ ਲੈ ਬਈ ਥਣ ਚੈੱਕ ਕਰ ਲਓ ਬਹੁਤ ਕਮਾਲ ਦਾ ਗੱਬਣਾ ਰਗੀ ਝੋਲੀ ਤਾਂ ਹੋਣਾ ਬਾਕੀ ਸਿੰਗਾ ਦੀ ਬੰਤਰ ਚੈੱਕ ਕਰ ਲਓ ਨੇੜੋਂ ਕਰਮ ਵਾਲੀ ਮੋੜ ਦੀ ਆਉਂਦੀ ਆ ਉਮਰ ਦੇ ਸਾਹਿਬ ਨਾ ਕੱਦ ਵਿੱਡ ਵੀ ਚੰਗਾ ਗਾ ਤੇ ਬਈ ਇਹਦਾ ਮੁੱਲ ਫਿਰ ਮੁੱਲ ਵੀਰੇ ਫੋਨ ਤੇ ਕਰ ਲਾਂਗੇ ਯਾਰ ਤਿੰਨਾ ਤਿੰਨਾ ਚਾਰਾਂ ਪਾ ਤੋੜ ਕੇ ਤਾਂ ਆਪਾਂ ਕੋਈ ਵੀ ਨਹੀਂ ਦਿਖਾਉਂਦੇ ਹਨਾ ਤੋੜ ਕੇ ਦਿਖਾ ਦਈਏ ਭੱਜਣ ਗਿਆ ਯਾਰ ਕੋਈ ਉਧਰੋਂ ਖਿੱਚ ਕੇ ਲੈ ਜੂਗੀ ਫਿਰ ਬਾਕੀ ਤੋਰਾ ਤਰਾ ਸਾਰਾ ਨਾ ਨਾ ਕੋਈ ਜੇ ਕੋਈ ਹੋਈ ਕੋਈ ਕੋਈ ਮੈਨੂੰ 1% ਵੀ ਨਹੀਂ ਯਾਰ ਕੋਈ ਲੱਤ ਬਾਹਾਂ 'ਚ ਕੋਈ ਨੁਕਸ ਇਹਨਾਂ ਦੇ ਠੀਕ ਆ ਵੀਰੇ ਹਾਂਜੀ ਬਾਕੀ ਇਹਦੀ ਮਤਲਬ ਦਾ ਕਿੰਨਾ ਗ੍ਰੇਕਡ ਆ ਵੀਰੇ ਇਹ ਵੀਰੇ ਆ ਚੋਟੀਆਂ ਖੜੀਆਂ ਨੇ ਸਾਰੀਆਂ ਮੇਰੀਆਂ 14 ਤੋਂ ਪਲੱਸ ਚੱਲਦੀਆਂ ਨੇ 14 ਤੋਂ ਮਤਲਬ ਉੱਤੇ ਉੱਤੇ ਚੱਲਦੀਆਂ ਪਹਿਲੇ ਸੂਏ ਠੀਕ ਆ ਵੀਰੇ ਹਾਂ ਐ ਨਹੀਂ ਵੀਰੇ ਆਪਾਂ 2008 ਦੇ ਕੰਮ ਕਰਦੇ ਹਾਂ ਕੋਈ ਅੱਜ ਦੇ ਨਹੀਂ ਕੰਮ ਕਰਦੇ ਹੈਗੇ 2008 ਤੋਂ ਲੈ ਕੇ ਕੰਮ ਕਰਦੇ ਹੈ ਹਰਿਆਣੇ 'ਚ ਹੁਣ ਤਾਂ ਲੋਕ ਤਾਂ ਹੁਣ ਜਾਂਦੇ ਆ ਹਰਿਆਣੇ 'ਚ ਹੂੰ 2-4 ਸਾਲਾਂ ਦੇ ਪੱਠ ਦੇ ਜਾਣ ਲੱਗੇ ਹੋਏ ਠੀਕ ਆ ਵੀਰਾ ਹਾਂਜੀ ਤੇ ਅੱਗੇ ਬਾਈ ਦੋ ਤਿੰਨ ਨੰਬਰ ਕੱਟੇ ਇਦੀ ਵੀ ਇੰਨੀ ਉਮਰ ਏ ਇੰਨੀ ਕਿਉਂ ਉਮਰ ਏ ਇਦੀ ਵੀਰੇ ਠੀਕ ਆ ਡੇਢ ਕੇ ਸਾਲ ਦੀ ਇਹ ਬਾਈ ਕਿਹੜੇ ਸੀ ਮੋਡਲ ਐਮ 460 ਦੀ ਆ ਐਮ 460 ਦੀ ਆ ਠੀਕ ਆ ਉਮਰ ਦੇ ਹਿਸਾਬ ਨਾਲ ਬੇਲਪੂਲ ਬਹੁਤ ਚੰਗੀਆਂ ਆ ਯਾਰ ਹਨਾ ਹਾਂ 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 ਪਲਿਸਮੀਆਂ ਵੀ ਚੰਗੀਆਂ ਬਾਕੀ ਬਾਈ ਦੀ ਸਵਾਸਮਾਲ ਫੁੱਲ ਆ ਤੇ ਬਾਈ ਫੇਸ ਚ ਚੱਕਰ ਵਾਈ ਮੜਾ ਜਾਂ ਵਿੱਚ ਜਾ ਕੇ ਐਨੋ ਕਰਵਾ ਦੇ ਜੇ ਇੱਕ ਮੂਰੇ ਫੇਸ ਪੂਰੇ ਵਧੀਆ ਨੇ ਸਾਰੀਆਂ ਦੇ ਫੇਸ ਕੁਆਲਿਟੀ ਚੈੱਕ ਕਰ ਲੋ ਬਹੁਤ ਪਿਆਰੀ ਆ ਲੈ ਬਾਈ ਸਿੰਘ ਦੀ ਕੁਆਲਿਟੀ ਨੇੜੇ ਮੋੜੀ ਵੀ ਆ ਕਮਾਲ ਦਾ ਰੁਪਿਆ ਵੀ ਨਹੀਂ ਲੰਗਦਾ ਰੁਪਿਆ ਵੀ ਨਹੀਂ ਲੰਗਦਾ ਨਹੀਂ ਤਾਂ ਨਹੀਂ ਬਾਈ ਸਹੀ ਗੱਲ ਹੈ ਜੇ ਆਪਾਂ ਜਾਤ ਕੁਆਲਟੀ ਦੀ ਗੱਲ ਕਰੀਏ ਫੋਲ ਹੈ ਨਾ ਫੋਲ ਬਰੀਡਾਂ ਨੇ ਬਾਕੀ ਬਾਈ ਕੋਲੇ ਸਾਰਾ ਮਤਲਬ ਵੀ ਬਾਈ ਬਾਇਓ ਡਾਟਾ ਨਾ ਪਿਆਗ ਹੈ ਬਾਈ ਕੋਲੇ ਤੇ ਥਣ ਜੋ ਕਿਸੇ ਨੇ ਸਟਰਾ ਸਾਰਾ ਕੁਝ ਜਰ ਆਪਾਂ A to Z ਦਾ ਦੇ ਦਾਂਗੇ ਠੀਕ ਹੈ ਬਾਈ ਲੈ ਬਾਈ ਝੋਲੀਆਂ ਚੈੱਕ ਕਰ ਲਓ ਇੱਕ ਨੰਬਰ ਝੋਲੀਆਂ ਗਿਆ ਅੱਗੇ ਬਾਈ ਲਾਸਟ ਆ ਜਿਹੜੀ 4 ਨੰਬਰ ਇਹ ਵੀ ਇੰਨੀ ਕੁ ਉਮਰ ਦੀ ਹੈ ਹਾਂ ਇੰਨੀ ਉਮਰ ਦੀ ਇਹ ਆ ਵੀਰੇ ਮਹੀਨਾ ਕੋ ਵੱਧ ਹੋਊ ਕੋ ਘੱਟ ਹੋਊਗੀ ਠੀਕ ਆ ਲੰਮੀ ਲੰਮੀ ਵੀ ਬਹੁਤ ਆ ਹਾਂਜੀ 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 ਇੱਕੋ ਜੇ ਕੱਦ ਵੀ ਡੇ ਟਿੱਕੇ ਦੇ ਬਿਲਕੁਲ ਕਾਫੀ ਆ ਹੈਨਾ ਹਾਂ ਇਹ ਇਹ ਹੈਗੀ ਆਪਣੀ ਦੀ 70 5 77 ਦੀ 70 5 77 ਦੀ ਠੀਕ ਆ ਬਾਈ ਫੇਸ ਕੁਆਲਟੀ ਬਾਈ ਆਪਾਂ ਇਹਦੀ ਵੀ ਨੇੜੇ ਚੈੱਕ ਕਰਾ ਦਨੇ ਆ ਬਹੁਤ ਕਮਾਲ ਦੀ ਹੈਗੀ ਲੈ ਬਾਈ ਫੇਸ ਚੈੱਕ ਕਰ ਲਓ ਬਹੁਤ ਕਮਾਲ ਦਾਗਾ ਲੈਵਿਕ ਬਰੀਡ ਵਾਈ ਜਿੱਦਾਂ ਗੱਲ ਕਰੀਏ ਇਹਨਾਂ ਦੀਆਂ ਮਦਰਾਂ ਦਾ ਬਈ ਕੀ ਰਿਕਾਰਡ ਸੀ ਫਿਰ ਸਾਰੀਆਂ ਵੀਰੇ 17 18 ਕਿਲੋ ਵਾਲੀਆਂ ਉਹ ਝੋਟੀਆਂ ਖੜੀਆਂ ਮੇਰੇ ਕੋਲੇ ਕਿਸੇ ਬੰਦੇ ਨੇ ਆ ਕੇ ਚੋਣੀਆਂ ਤਾਂ ਚੋ ਸਕਦਾ ਗਰੰਟੀ ਆ ਇਹ ਗੱਲ ਦੀ ਹੁਣ 3 ਮਹੀਨੇ ਦੀ ਸੂਈ ਆ ਹੁਣ ਵੀ 14 ਕਿਲੋ ਦੁੱਧ ਤੇ ਚੱਲਦੀ ਆ 3 ਮਹੀਨੇ ਦੀ ਸੂਈ ਉਹ ਬੱਚਾ ਖੜਾ ਉਹ ਦਿਖਾ ਦੇ ਠੀਕ ਆ ਬਈ ਉਹ ਬੱਚਾ ਦਾ 3 ਮਹੀਨੇ ਹੋ ਗਏ ਸੂਈ ਬੱਚੇ ਵੀ ਚੰਗੇ ਪਾਵੇਂ ਫਿਰ ਹਨਾ ਇਹ ਆਪਣੇ ਦੀ ਹੈਗੀ ਆ ਅਭਿਮਾਨੀਓ ਦੀ ਕੱਟੀ ਆ ਅਭਿਮਾਨੀਓ ਦੀ ਹਾਂ ਠੀਕ ਆ ਬਈ ਇਹਨਾਂ ਦੇ ਹੁਣ ਗਾਹਾਂ ਟੀਕੇ ਲਵਾਏ ਨੇ ਐਸਐਲਡੀਵੀ ਦੇ 31 69 44000 ਨੰਬਰ ਜਾ ਯਾਰ ਮੈਂ ਹੁਣ ਮੇਰੇ ਦਿਮਾਗ ਚੋਂ ਨਿਕਲੀ ਗੱਲ ਹੈ ਠੀਕ ਆ ਭਰਾ 31 ਵਾਲੀ 69 ਠੀਕ ਆ ਭਾਈ ਬਾਕੀ ਭਾਈ ਨੇ ਦ assi ਦਿੱਤਾ ਭਾਈ ਤੇ ਥਣ ਝੋਲੀ ਦੀ ਬਹੁਤ ਸਾਫ ਪੂਰੀ ਪੂਰੀ ਵਧੀਆ ਵੀਰੇ ਦੇਖ ਲਾ ਕੱਲਾ ਕੱਲਾ ਥਾਣਾ ਕੋਈ ਐ ਨਹੀਂ ਹੈਗਾ ਲੈ ਵਿੱਚ ਔਲੀ ਗੱਬਣਾ ਰਗੀ ਤਾਂ ਹੋਂ ਆ ਗਈਆਂ ਬਾਕੀ ਬਾਈ ਬਰੀਡ ਬਾਈ ਸਾਰੀਆਂ ਚੰਗੀਆਂ ਨਹੀਂ ਆਪਾਂ ਵੀ ਨਹੀਂ ਕਹਿੰਦੇ ਵੀ ਇਹ M29 ਦੀਆਂ ਨੇ M29 ਦਾ ਸ਼ਿਮਣ ਨਹੀਂ ਹੁਣ ਮਿਲਦਾ ਹੈਗਾ ਮਿਲਦਾ ਨਹੀਂ ਹਾਂ ਲੋਕ ਕੋਈ ਨਹੀਂ ਕਹੀ ਜਾਂਦੇ ਨੇ ਵਿੱਚ ਬੰਦੇ ਕਹਿੰਦੇ ਨੇ M29 ਦੀਆਂ ਯਾਰ ਲਿਆ ਕੇ ਬੰਨ ਕੇ ਕਹਿੰਦੇ ਨੇ ਸਹੀ ਗੱਲ ਆ ਪਰ ਹਾਂ ਪਰ ਆਪਾਂ ਦਾ ਮਜਬੂਰੀ ਦੇ ਬਾਈ ਜੇ ਕੋਈ ਮਤਲਬ ਤਿੰਨੇ ਕਟੀਆਂ ਇਕੱਠੀਆਂ ਲੈਂਦਾ ਫਿਰ ਚੰਗਾ ਮਾਨਤਾ ਨਾ ਹਾਂ ਵੀਰੇ ਕੋਈ ਨਾ ਉਹ ਜਿਹੇ ਹਿਸਾਬ ਨਾ ਕਰ ਲਾਂਗੇ ਪਰ ਆਏ ਨਹੀਂ ਯਾਰ ਹੈਗਾ ਵੀ ਇੱਕ ਤੁਹਾਨੂੰ ਮੈਂ ਦੱਸ ਦਿੰਨਾ ਪਹਿਲੀ ਗੱਲ ਹਮ ਆਪਾਂ ਨੂੰ ਫੋਨ ਉਹੀ ਬੰਦਾ ਲਾਵੇ ਜਿਹੜਾ ਸੌਂਕੀ ਆ ਮਤਲਬ ਚੰਗੀ ਬਰੀਡ ਦੀ ਆਪਾਂ ਮਿਹਨਤ ਕਰਕੇ ਪਾਲੀਆਂ ਹੁਣ ਪਾਲੀਆਂ ਬਾਈ ਸੇ ਇਹ ਨਹੀਂ ਹੈਗੀਆਂ ਵੀ ਇੱਥੋਂ ਮੈਂ ਲੈ ਕੇ ਖੋਲ ਕੇ ਬੰਨ ਕੇ ਬੀਚਦਾ ਹਾਂ ਹਾਂ ਬਾਈ ਜੈ ਜੀ ਗੱਲ ਤੇ ਅਬਾ ਮਾਲ ਮੋਲ ਆਪਾਂ ਵੇਚਣਾਗਾ ਠੀਕ ਆ ਬਾਕੀ ਆਈਆਂ ਵੀ ਸਮਾਈ ਕਰੀ ਦਮ ਲੈਣਾ ਹਾਂ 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 ਕਿਉਂ ਮਾਦਾ ਬਸੀਮਣ ਆਪਦੇ ਕੰਟੇਨਰ ਚ ਕੰਟੇਨਰ ਵੀ ਆ ਹੁਣ ਵੇਚਿਆਗਾ ਕੰਟੇਨਰ ਵੀ ਆਪਦਾ ਸੀ ਆਪਣੇ ਕੋਲ ਠੀਕ ਆ ਭਰਾ ਨਾਕਸੀ ਕੇ ਭਾਈ ਚਾਰ ਬਾਈ ਕੋਲੇ ਆਪਾਂ ਚਾਰੇ ਹੀ ਦਿਖਾਤੇ ਜੇ ਕਿਸੇ ਵੀ ਨੂੰ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਆਂ ਜੀ ਵੀਡੀਓ ਹੁਣ ਦੇਖਣ ਲਈ ਸਾਰੇ ਵੀਰਾਂ ਦਾ ਤੈਦ ਲਓ ਧੰਨਵਾਦ ਜੀ